ਗੁਰਦਾਸਪੁਰ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਜਦ ਇਰਾਦਾ ਕਤਲ ਦੇ ਮਾਮਲੇ ਵਿੱਚ 6 ਯੂਰੋਪੀਅਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਐਸਐਸਪੀ ਗੁਰਦਾਸਪੁਰ ਵਿਹਾਮਾ ਹਰੀਸ਼ ਕੁਮਾਰ ਨੇ ਦੱਸਿਆ ਕਿ 28 ਦਸੰਬਰ ਨੂੰ ਮੈਲ ਗਰਾਊਂਡ ਧਾਰੀਵਾਲ ਵਿੱਚ ਸਾਹਿਲ ਭਗਤ ਅਫਸ਼ੀਲੀ ਪੁੱਤਰ ਜਗਦੀਸ਼ ਰਾਜ ਨਿਵਾਸੀ ਫੱਜੂਪੁਰ ਨੂੰ ਤਿੰਨ ਅਣਪਛਾਤੇ ਮੋਟਰਸਾਈਕਲ ਸਵਾਰ ਲੋਕਾਂ ਨੇ ਮਾਰ ਦੇਣ ਦੀ ਨੀਅਤ ਨਾਲ ਪਿਸਤਲ ਦੇ 4 ਫਾਇਰ ਕਰਕੇ ਕਾਇਲ ਕਰ ਦਿੱਤਾ ਸੀ ਜਿਸ ਬਾਅਦ ਥਾਣਾ ਧਾਰੀਵਾਲ ਦੀ ਪੁਲਿਸ ਨੇ ਮਾਮਲਾ ਦਰਜ ਕਰ આરોપીਾਂ ਦੀ ਤਲਾਸ਼ ਸ਼ੁਰੂ ਕਰ ਦਿੱਤੀ ਸੀ ਇਸ ਸਬੰਧ ਵਿੱਚ ਡੀਐਸਪੀ ਦੇ ਹਾਤੀ ਲਖਵਿੰਦਰ ਸਿੰਘ ਦੀ ਅਗਵਾਈ ਵਿੱਚ ਵਿਸ਼ੇਸ਼ ਟੀਮਾਂ ਬਣਾ ਕੇ ਟੈਕਨੀਕਲ ਤਰੀਕੇ ਦੇ ਨਾਲ ਜਾਂਚ ਸ਼ੁਰੂ ਕੀਤੀ ਗਈ ਐਸਐਸਪੀ ਨੇ ਪ੍ਰੈਸਵਾਤਾ ਚ ਕੀ ਕਿਹਾ ਆਓ ਸੁਣਦੇ ਹਾਂ ਗੁਰਦਾਸਪੁਰ ਪੁਲਿਸ ਦੇ ਧਾਰੀਵਾਲ ਪੁਲਿਸ ਸਟੇਸ਼ਨ ਨੇ ਕਾਫੀ ਚੰਗਾ ਕੰਮ ਕੀਤਾ ਉਹਨਾਂ ਨੇ ਇੱਕ ਐਫਆਈਆਰ ਨੰਬਰ 143 ਜੋ ਕਿ ਧਾਰੀਵਾਲ ਰਜਿਸਟਰ ਹੋਈ ਸੀ 28 12 2023 ਨੂੰ ਜੋ ਅੰਡਰ ਸੈਕਸ਼ਨ 307 ਆਰਮਸ ਐਕਟ ਰਜਿਸਟਰ ਹੋਈ ਸੀ ਜਿਸ ਦੇ ਵਿੱਚ ਮਦਈ ਸ਼ੈਲੀ ਜੋ ਸਾਹਿਲ ਭਗਤ ਉਰਫ ਸ਼ੈਲੀ ਹੈ ਉਹਨੂੰ ਤਿੰਨ ਅਣਪਛਾਣੇ ਜਿਹੜੇ ਵਿਅਕਤੀ ਸੀਗੇ ਮੋਟਰਸਾਈਕਲ ਸਵਾਰ ਉਹਨਾਂ ਨੇ ਗੋਲੀ ਮਾਰੀ ਸੀ ਤੇ ਚਾਰ ਰਾਉਂਡ ਫਾਇਰ ਕੀਤੇ ਸੀ ਉਸ ਕੇਸ ਦੇ ਵਿੱਚ ਉਹ ਕੰਪਲੀਟਲੀ ਬਲਾਈਂਡ ਕੇਸ ਸੀਗਾ ਬਟ ਉਹਦੇ ਵਿੱਚ ਟੈਕਨੀਕਲ ਐਵੀਡੈਂਸ ਤੇ ਕਾਫੀ ਅੱਛੀ ਇਨਵੈਸਟੀਗੇਸ਼ਨ ਕਰਦੇ ਹੋਏ داریਵਾਲ ਪੁਲਿਸ ਨੇ ਜਿਹੜੇ ਅਕਿਊਜ਼ ਸੀਗੇ ਉਹਨਾਂ ਨੂੰ ਸਾਰਿਆਂ ਨੂੰ ਅਰੈਸਟ ਵੀ ਕੀਤਾ ਹੈ ਤੇ ਜਿਹੜਾ ਵੈਪਨ ਯੂਜ਼ ਹੋਇਆ ਸੀ ਫਾਇਰਿੰਗ ਦੇ ਵਿੱਚ ਉਹਨੂੰ ਵੀ ਰਿਕਵਰ ਕਰ ਲਿਆ ਇਹਦੇ ਵਿੱਚ ਜਿਹੜਾ ਮੇਨ ਕ੍ਰਿਮੀਨਲ ਹੈਗਾ ਉਹ ਨਵਦੀਪ ਸਿੰਘ ਉਰਫ ਕੋਲਾ ਉਰਫ ਟਾਈਗਰ ਜੋ ਵਾਸੀ ਰੰਗੀਲਪੁਰ थाना ਕੱਥੂ ਨੰਗਲ ਅੰਮ੍ਰਿਤਸਰ ਦਾ ਹੈ ਉਹ ਕਾਫੀ ਵਾਂਟਡ ਕ੍ਰਿਮੀਨਲ ਹੈ ਉਹ ਇੱਕ ਪੀਓ ਵੀ ਹੈਗਾ ਉਹ ਲਾਸਟ ਇਅਰ ਅਗਸਟ ਦੇ ਵਿੱਚ ਬਟਾਲਾ ਪੁਲਿਸ ਦੀ ਕਸਟਡੀ ਚੋਂ ਫਰਾਰ ਵੀ ਹੋਇਆ ਸੀ ਔਰ ਉਹਨੇ ਅੰਮ੍ਰਿਤਸਰ ਦੇ ਵਿੱਚ ਡਬਲ ਮਰਡਰ ਵੀ ਕੀਤਾ ਹੈ ਤੇ ਪੰਜ ਉਹਨਾਂ ਦੇ ਹੋਰ ਪੰਜ ਸਾਥੀਆਂ ਦੇ ਨਾਲ ਮਿਲ ਕੇ ਉਹਨੇ ਇੱਕ ਮੈਡੀਕਲ ਸਟੋਰ ਨੂੰ ਲੁੱਟਣ ਦਾ ਵੀ ਕ੍ਰਾਈਮ ਕੀਤਾ ਸੀ ਇਸ ਤੋਂ ਇਲਾਵਾ ਉਹਦੇ ਅਗੇਂਸਟ 20 ਮੁਕਦਮੇ ਦਰਜ ਹਨ ਜੋ ਕਿ ਕਾਫੀ سنگੀਨ ਅਪਰਾਧ ਉਹ ਸੈਕਸ਼ਨ ਦੇ ਵਿੱਚ ਦਰਜ ਹੋਏ ਹਨ ਦੋ ਮਰਡਰ ਦੇ ਕੇਸਸ ਹਨ 307 ਦੇ ਕੇਸਸ ਕਾਫੀ ਹਨ ਤੇ ਆਮ ਸੈਕਟ ਦੇ ਕਾਫੀ ਕੇਸਸ ਹੈ ਇਹਦੀ ਕ੍ਰਿਮੀਨਲ ਹਿਸਟਰੀ 2020 ਤੋਂ ਸ਼ੁਰੂ ਹੁੰਦੀ ਹੈ ਉਸ ਤੋਂ ਬਾਅਦ ਇਹਨੇ 2023 ਦੇ ਵਿੱਚ ਕਾਫੀ ਸਰੇ ਕ੍ਰਾਈਮ ਕਿਤੇ ਸੀ। داریਵਾਲ ਥਾਣੇ ਦੇ ਵਿੱਚ ਜਿਹੜੀ ਕਾਰ ਸਨੈਚਿੰਗ ਦਾ ਇਨਸੀਡੈਂਟ ਹੋਇਆ ਸੀ ਲਾਸਟ ਅਕਤੂਬਰ ਦੇ ਵਿੱਚ ਉਹਦੇ ਵਿੱਚ ਵੀ ਇੱਕ ਮੁੱਖਿਆਰੋਹੀ ਜੋ ਹੈ ਨਵਦੀਪ ਸਿੰਘ ਅਲਿਆਸ ਕੁਲਾ ਹੈਗਾ। ਸੋ ਉਹਦੇ ਨਾਲ ਜਿਹੜੇ ਬਾਕੀ ਉਹਦੇ ਸਾਥੀ ਆ ਉਹ ਵੀ ਪੁਲਿਸ ਨੇ ਫੜ ਲਏ ਆ। ਕਰਨ ਪੁੱਤਰ ਸੁਖਦੇਵ ਸਿੰਘ ਜੋ ਕਿ ਰੈਕੀ ਕਰਨ ਦੇ ਵਿੱਚ ਇਨਵੋਲਵ ਸੀ ਉਸ ਤੋਂ ਇਲਾਵਾ ਸੁਨੀਲ ਕੁਮਾਰ ਪੁੱਤਰ ਸੁਧੀਰ ਕੁਮਾਰ ਉਹ ਵੀ ਫਾਇਰਿੰਗ ਦੇ ਵਿੱਚ ਇਨਵੋਲਵ ਸੀਗਾ ਉਹਨੂੰ ਵੀ ਅਰੈਸਟ ਕੀਤਾ ਹੈ ਤੇ ਮਨਦੀਪ ਉਹ ਮਸੀ ਉਰਫ ਐਮਪੀ ਉਹਨੂੰ ਵੀ ਪੁਲਿਸ ਨੇ ਫੜਿਆ ਹੈ ਉਹ ਵੀ ਰੈਕੀ ਕਰਨ ਦੇ ਵਿੱਚ ਇਨਵੋਲ ਸੀਗਾ ਮਨਪ੍ਰੀਤ ਮਸੀ ਉਰਫ ਮੰਗੂ ਉਹ ਹਲੇ ਫੜਨਾ ਬਾਕੀ ਰਹਿੰਦਾ ਹੈ ਤੇ ਚਰਨਜੀਤ ਸਿੰਘ ਜਿਹਨੇ ਨਵਦੀਪ ਖੁੱਲੇ ਨੂੰ ਦਿੱਲੀ ਠਹਿਰ ਦਿੱਤੀ ਸੀ ਉਹ ਵੀ ਹੁਣ ਪੁਲਿਸ ਕਸਟਡੀ ਦੇ ਵਿੱਚ ਹੈ ਬਟ ਉਹ ਦਿੱਲੀ ਪੁਲਿਸ ਦੀ ਕਸਟਡੀ ਦੇ ਵਿੱਚ ਹੈਗਾ ਨਵਦੀਪ ਕੁਲਾ ਨੇ ਇਥੋਂ ਕਰਾਇਮ ਕਰਕੇ ਉਹ ਦਿੱਲੀ ਬਚ ਗਿਆ ਸੀ ਉੱਥੋਂ ਪੁਲਿਸ ਨੇ ਉਰਦਾਸਪੁਰ ਪੁਲਿਸ ਨੇ ਟ੍ਰੇਸ ਕਰਕੇ ਬੜੀ ਜੋ ਹੈ ਲੰਗਾਈਨਲ ਇਨਵੈਸਟੀਗੇਸ਼ਨ ਕਰਕੇ ਉਹਦੀ ਉਹਨੂੰ ਆਈਡੈਂਟੀਫਾਈ ਕੀਤਾ ਤੇ ਦਿੱਲੀ ਪੁਲਿਸ ਨੂੰ ਵੀ ਇਨਫਾਰਮੇਸ਼ਨ ਦਿੱਤੀ। ਤੋਂ ਨਵਦੀਪ ਕੁਲ ਨੂੰ ਗੁਰਦਾਸਪੁਰ ਪੁਲਿਸ ਵੱਲੋਂ ਦਿੱਲੀ ਹੀ ਅਰੈਸਟ ਕਰ ਲਿਆ ਗਿਆ ਤੇ ਉਹਨੂੰ ਟਹਿਰ ਟਹਿਰ ਦੇਣ ਵਾਲੇ ਜਿਹੜਾ ਬੰਦਾ ਸੀ ਚਰਨਜੀਤ ਸਿੰਘ ਉਰਫ ਮੋਹਿੰਦਰ ਉਹਨੂੰ ਦਿੱਲੀ ਪੁਲਿਸ ਨੇ ਅਰੈਸਟ ਕੀਤਾ ਹੈ ਤੇ ਉਹਦੇ ਅਗੇਂਸਟ ਉੱਤੇ ਪਰਚਾ ਵੀ ਰਜਿਸਟਰ ਹੋਇਆ। ਜਿਹੜਾ ਨਵਦੀਪ ਕੁਲਾ ਹੈਗਾ ਉਹ ਉਹਦਾ ਸੰਪਰਕ ਜੇਲ੍ਹ ਦੇ ਵਿੱਚ ਹੀ ਹੈਪੀ ਜੱਟ ਜਿਹੜਾ ਗੈਂਗਸਟਰ ਹੈਗਾ ਉਹਦੇ ਨਾਲ ਬਣ ਗਿਆ ਸੀ। ਉਹਨੂੰ ਦੀਪੂ ਨਾਮ ਦਾ ਬੰਦਾ ਸੀਗਾ ਜਿਹਨੇ ਉਹਦਾ ਟਾਈਪ ਕਰਾਇਆ ਸੀ ਤੇ ਉਹਨੇ ਹੀ ਉਹਨੂੰ ਵੈਪਨ ਪ੍ਰੋਵਾਈਡ ਕੀਤਾ ਸੀ ਐਪੀ ਜਟ ਕਾਫੀ ਸਾਰੇ ਕੇਸਸ ਦੇ ਵਿੱਚ ਵੌਂਟਡ ਹੈ ਅਸੀਂ ਇਹਦੀ ਫਰਦਰ ਇਨਵੈਸਟੀਗੇਸ਼ਨ ਕਰਕੇ ਇਹਦੇ ਲਿੰਕਸ ਕਿਸ ਤਰ੍ਹਾਂ ਬਣਿਆ ਤੇ ਇਹਦੇ ਨਾਲ ਹੋਰ ਕਿਹੜੇ-ਕਿਹੜੇ ਬੰਦੇ ਇਨਵੋਲਡ ਹੈ ਉਹ ਵੀ ਜੋ ਹੈ ਇਨਵੈਸਟੀਗੇਟ ਕਰਦੇ ਆ ਇਹਨਾਂ ਦਾ ਆਪਸੀ ਤਕਰਾਰਬਾਜੀ ਸੀਗੀ ਜਿਸ ਕਰਕੇ ਉਹਨਾਂ ਨੇ ਇੱਕ ਐਫ ਆਰ 142 ਵੀ ਰਜਿਸਟਰ ਹੋਈ ਹੈ ዳਨੀਵਾਲ ਉਹ ਉਸ ਤੋਂ ਜਸਟ ਇੱਕ ਨਾਈਟ ਪਹਿਲਾਂ ਹੀ ਰਜਿਸਟਰ ਹੋਈ ਸੀ ਕਿਉਂਕਿ ਉੱਥੇ ਜਿਹੜਾ ਨਵਦੀਪ ਖੁੱਲਾ ਔਰ ਇਹਦੇ ਨਾਲ ਦੇ ਜਿਹੜੇ ਬੰਦੇ ਸੀਗੇ ਉਹਨਾਂ ਨੇ ਜਿਹੜੀ ਦੂਜੀ ਪਾਰਟੀ ਆ ਉਹਦੇ ਤੇ ਅਟੈਕ ਕੀਤਾ ਸੀ ਉਹਨਾਂ ਦੇ ਘਰ ਤੇ ਅਟੈਕ ਕੀਤਾ ਸੀ ਜਿਸ ਕਰਕੇ 142 ਨੰਬਰ ਐਫਆਈਰ ਰਜਿਸਟਰ ਹੋਈ ਸੀ ਉਹਦੇ ਵਿੱਚ ਵੀ ਜਿਹੜੇ ਅਕਿਊਜ਼ ਸੀਗੇ ਉਹ ਵੀ ਪੁਲਿਸ ਨੇ ਫੜ ਲਈ ਸੀ ਉਹਦੇ ਵਿੱਚ ਵਿਸ਼ਾਲ ਕੁਮਾਰ ਜੋ ਇਸ ਤੋਂ ਇਲਾਵਾ ਬਾਕੀ ਬੰਦੇ ਹੈਗੇ ਉਹ ਵਿਸ਼ਾਲ ਕੁਮਾਰ ਹੈ ਇੱਕ ਨਿਸ਼ਾਨ ਸਿੰਘ ਹੈ ਇੱਕ ਜੀਵਨ ਸਿੰਘ ਹੈ ਤੇ ਇੱਕ ਰੋਹਿਤ ਉਰਫ ਹਲਦੀ ਹੈ ਸੋ ਇਹ ਬੰਦਿਆਂ ਨੂੰ ਪੁਲਿਸ ਨੇ ਉੱਥੋਂ ਫੜ ਲਿਆ ਸੀ ਬਟ ਜਿਹੜੇ ਦੋ ਬੰਦੇ ਤਿੰਨ ਬੰਦੇ ਜਿਹੜੇ ਸੀਗੇ ਉਹ ਉੱਥੋਂ ਫਰਾਰ ਹੋ ਗਏ ਸੀ ਉਹਨਾਂ ਨੇ ਨੈਕਸਟ ਦਿਨ ਰੰਜਿਸ਼ ਕਰਕੇ ਜਿਹੜਾ ਹੈ ਸ਼ੈਲੀ ਤੇ ਅਟੈਕ ਕੀਤਾ ਸੀ ਤੇ ਉਸ ਤੋਂ ਬਾਅਦ ਉਹ ਦਿੱਲੀ ਫਰਾਰ ਹੋ ਗਏ ਸੀ ਸੋ ਪੁਲਿਸ ਨੇ ਇਨਵੈਸਟੀਗੇਟ ਕਰਕੇ ਸਾਰਿਆਂ ਨੂੰ ਵਿਦੀਨ ਅ ਵੀਕ ਜਿਹੜਾ ਹੈ ਅਰੈਸਟ ਵੀ ਕਰ ਲਿਆ ਤੇ ਉਹਨਾਂ ਦੇ ਵੈਪਨਸ ਵੀ ਰਿਕਵਰ ਕਰ ਲਏ ਔਰ ਜਿਹੜਾ ਇਹਦੀ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਜਿਹੜਾ ਬੰਦਾ ਇੱਕ ਰਹਿੰਦਾ ਹੈ ਉਹਨੂੰ ਵੀ ਅਸੀਂ ਫੜਾਂਗੇ ਤੇ ਹੈਪੀ ਜਟ ਦੇ ਨਾਲ ਇਹਦੇ ਜਿਹੜੇ ਤਾਰ ਜੁੜੇ ਹੋਏ ਉਹਨਾਂ ਨੂੰ ਅਸੀਂ ਜੋ ਹੈ ਬਾਹਰ ਉਹਦਾ ਤੱਤ ਜਿਹੜੇ ਉਹ ਸਾਹਮਣੇ ਲੈ ਕੇ ਆਵਾਂਗੇ ਚੈਨੀ ਦੇ ਗੋਲੀ ਮਾਰਨ ਦਾ ਅਰੀਜਨ ਉਹਦਾ ਬੈਚਪ ਕਰਾਉਣ ਨੂੰ ਲੈ ਕੇ ਹਾਂਜੀ ਉਹ ਜਿਹੜਾ ਉਹ ਰੰਜਿਸ਼ ਬਾਜੀ ਕਰਕੇ ਕਿਉਂ ਇੱਕ ਰਾਤ ਪਹਿਲਾਂ ਉਹਨਾਂ ਨੇ ਫਾਇਰਿੰਗ ਕੀਤੀ ਸੀ ਉਸ ਤੋਂ ਬਾਅਦ ਉਹਨਾਂ ਦੀ ਸ਼ਾਇਦ ਗਲਬਾ ਚੱਲ ਰਹੀ ਸੀ ਜਿਸ ਕਰਕੇ ਜੋ ਹੈ ਜੋ ਅਭੀ ਇਨਵੈਸਟੀਗੇਟ ਹੋ ਕੇ ਸਾਨੂੰ ਫਾਈਨਲ ਪਤਾ ਚੱਲੂਗਾ ਜਦੋਂ ਅਸੀਂ ਇਹਦੀ ਰੂਮਾਨ ਲੈ ਕੇ ਇਹਨੂੰ ਫਦਰ ਕੁਝ ਕਿਸ ਵੀ ਕਰਾਂਗੇ ਬਟ ਇਹ ਜ਼ਰੂਰ ਹੈਗਾ ਕਿ ਇਹਦੇ ਤੇ ਗੋਲੀ ਮਾਰਨ ਦਾ ਇਹ ਕਾਰਨ ਇਹ ਸਾਹਮਣੇ ਆ ਰਹੇ ਇੱਕ ਦੋਨੋ ਗਰੁੱਪ ਕਿਹੜੇ ਕਿਹੜੇ ਦੀ ਗੱਲ ਹੈ ਬੈਂਟੀ ਵਾਲਾ ਦੂਸਰਾ ਗਰੁੱਪ ਜਿਹੜਾ ਹੈ ਉਹਨਾਂ ਦੇ ਨੇਬਰ ਸੀ ਹੈਗੇ ਉੱਥੇ ਜੋ 142 ਦੇ ਮਦਈ ਵੀ ਹੈਗੇ ਤੋਂ ਉਹਨਾਂ ਦੇ ਅਗੇਂਸਟ ਉਹਨਾਂ ਦੀ ਰஞ்சிਤ ਭਾਜੀ ਸੀ ਉਹਨਾਂ ਦਾ ਪੁਰਾਣਾ ਜੋ ਇਨਫੋਰਮੇਸ਼ਨ ਹੈ ਸਾਡੇ ਕੋਲ ਕਿ ਉਹ ਲੜਾਈ ਝਗੜਾ ਸੀਗਾ ਉਸ ਕਰਕੇ ਉਹਨਾਂ ਨੇ ਉਹਨਾਂ ਤੇ ਅਟੈਕ ਕੀਤਾ ਸੀ